ਅੱਜ ਕੌਣ ਜ਼ਿੰਮੇਵਾਰ ਹੈ ਦਿੱਲੀ ਦੇ ਪੰਜ ਸੌ A Q I ਦਾ? ਅੱਜ ਸੋਲਾਂ ਦਸੰਬਰ ਦਾ ਦਿਨ ਹੈ ਦੋ ਹਜ਼ਾਰ ਪੱਚੀ ਦਾ, ਜਦੋਂ ਢਾਈ ਸੌ ਤੋਂ ਵੱਧ ਦਿੱਲੀ ਦੇ ਵਿੱਚ ਉਡਾਨਾਂ ਕੈਂਸਲ ਹੋਈਆਂ ਨੇ, ਢਾਈ ਸੌ ਤੋਂ ਵੱਧ ਡਾਈਵਰਟ ਹੋ ਗਈਆਂ ਨੇ। ਇਹ ਹੋ ਕੀ ਰਿਹਾ ਹੈ? ਜਦੋਂ ਪੰਜ ਸੌ ਵਧਿਆ A Q I, Central Pollution Control Board ਕਹਿ ਰਿਹਾ ਵੀ ਅਸੀਂ ਇਸ ਤੋਂ ਵੱਧ ਮੈਜਰ ਹੀ ਨਹੀਂ ਕਰ ਸਕਦੇ। ਗ੍ਰੈਪ ਚਾਰ ਲੱਗ ਰਿਹਾ, ਕਦੇ ਗ੍ਰੈਪ ਤਿੰਨ ਦੀਆਂ ਗੱਲਾਂ ਹੋ ਰਹੀਆਂ। ਕੋਈ ਹੁਣ ਅੱਜ ਪੰਜਾਬ ਹਿਤੈਸ਼ੀ ਅੱਗੇ ਉੱਠੇਗਾ ਜਾਂ ਕੇਂਦਰ ਸਰਕਾਰ ਨੂੰ ਇਹ ਪੁੱਛਿਆ ਜਾਏਗਾ ਕਿ ਜਿਹੜੇ ਤੁਸੀਂ ਪਰਚੇ ਪੰਜਾਬ ਦੇ ਵਿੱਚ ਦਿੱਤੇ ਨੇ ਚੁਰੰਜਾ ਸੌ ਤੋਂ ਵੱਧ ਬੀਤੇ ਸਾਲ ਦੇ ਵਿੱਚ, ਜਿਨ੍ਹਾਂ ਦੀਆਂ ਲੀਗਲ ਪ੍ਰੋਸੀਡਿੰਗ ਚੱਲ ਰਹੀਆਂ, ਕਿਸਾਨਾਂ ਦੀਆਂ ਲਾਲ ਐਂਟਰੀਆਂ ਹੋਈਆਂ ਨੇ ਰੈਵਨਿਊ ਰਿਕਾਰਡ ਦੇ ਵਿੱਚ, ਉਹਦਾ ਕੌਣ ਜ਼ਿੰਮੇਵਾਰ ਹੈ? ਅੱਜ ਕੋਈ ਪੁੱਛੇਗਾ ਧੰਨਾ ਸੇਠਾਂ ਦੇ ਮਗਰ ਲੱਗ ਕੇ ਜਿਨ੍ਹਾਂ ਏਅਰ ਪਿਉਰੀਫਾਇਰ ਵੇਚਣੇ ਸੀਗੇ, ਪੰਜਾਬ ਨੂੰ ਸਾਰੀ ਦੁਨੀਆ ਦੇ ਵਿੱਚ ਭੰਡਤਾ, ਨਿੰਦਤਾ ਕਿ ਇਸ ਕਿਸਾਨ ਦੀ ਪਰਾਲੀ ਦੇ ਨਾਲ ਦਿੱਲੀ ਦੇ ਵਿੱਚ ਮੁਸ਼ਕਲ ਹੋ ਗਈ ਹੈ, ਗੈਸ ਚੈਂਬਰ ਬਣ ਗਿਆ। ਅੱਜ ਉਹ ਕਿਸਾਨ ਜਿਹਨੂੰ ਦੋ ਮਹੀਨੇ ਹੋ ਗਏ ਨੇ ਅੱਜ ਕਣਕ ਬੀਜੀ ਨੂੰ, ਅੱਜ ਪਰਾਲੀ ਕਿੱਥੋਂ ਹੈ? ਜੇ ਤਿੰਨ ਕਿਲੋਮੀਟਰ ਪ੍ਰਤੀ ਘੰਟੇ ਦੀ ਹਵਾ ਚੱਲਦੀ ਹੋਵੇ ਤੇ ਚੌਵੀ ਘੰਟਿਆਂ 'ਚ ਬਹੱਤਰ ਕਿਲੋਮੀਟਰ ਚਲੇ ਜਾਂਦੀ ਸੀਗੀ ਹਵਾ, ਤੇ ਅੱਜ ਵੀ ਦਿੱਲੀ ਦੇ ਵਿੱਚ ਚੁੰਬਕ ਲਾ ਕੇ ਖਲੋਤੀ ਹੋਈ ਹੈ। ਇਹ ਕੌਣ ਪੁੱਛੇਗਾ? ਕਿੱਥੇ ਨੇ ਸਾਡੇ ਪੰਜਾਬੀ ਦੇ ਅਲੰਬਰਦਾਰ, ਕਿੱਥੇ ਨੇ ਐਨਜੀਓ, ਕਿੱਥੇ ਨੇ ਉਹ ਫੇਸਬੁੱਕੀ ਹੈ ਤੇ ਸੋਸ਼ਲ ਮੀਡੀਆ ਵਾਲੇ ਜਿਹੜੇ ਇਹ ਕਹਿ ਰਹੇ ਸੀਗੇ ਕਿ ਪੰਜਾਬ ਹੀ ਜ਼ਿੰਮੇਵਾਰ ਹੈ ਇਹਦੇ ਲਈ?